ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂਆਂ ਦੀ ਜੋਤ ਦੇ ਪ੍ਰਕਾਸ਼ ਵਿੱਚ ਬੈਠੇ ਸਾਧ ਸੰਗਤ ਜੀ, ਅੱਜ ਅਸੀਂ ਬਜ਼ੁਰਗਾਂ ਦੀ ਅਰਦਾਸ ਵਿੱਚ ਸ਼ਾਮਲ ਹੋਏ। ਸਾਹਿਬ ਸਿੰਘ ਹੋਰਾਂ ਦਾ ਫੋਨ ਆਇਆ ਵੀ ਬਾਈ ਜੀ, ਤੁਸੀਂ ਤੇ ਬਲਵਿੰਦਰ ਸਿੰਘ ਸੇਖੋਂ ਲਾਜ਼ਮੀ ਪਹੁੰਚਣਾ। ਜੇ ਮੈਂ ਇਕੱਲਾ ਹੁੰਦਾ, ਸ਼ਾਇਦ ਮੈਥੋਂ ਪਹੁੰਚਿਆ ਨਹੀਂ ਜਾਣਾ ਸੀ। ਬਲਵਿੰਦਰ ਸਿੰਘ ਨੇ ਸਵੇਰੇ ਵਿਚਾਰੇ ਨੇ ਤਿਆਰੀ ਖਿੱਚੀ, ਗੱਡੀ ਲਈ, ਸਾਨੂੰ ਰਾਹ ਦਾ ਪਤਾ ਨਾ ਲੱਗੇ, ਕਦੇ ਕਿਸੇ ਪਾਸੇ, ਕਦੇ ਕਿਸੇ ਪਾਸੇ। ਅੰਤ ਨੂੰ ਬਾਈ ਜੀ ਨਾਲ ਦੁਬਾਰੇ ਕੰਟੈਕਟ ਕਰਕੇ ਸਹੀ GPS system ਦੇ ਉੱਤੇ ਪਾ ਕੇ ਇੱਥੇ ਪਹੁੰਚ ਗਏ। ਗੱਲ ਕਰਨ ਦੀ ਇਹ ਹੈ ਕਿ ਸਾਨੂੰ ਅਕਸਰ ਕਿਹਾ ਜਾਂਦਾ ਹੈ ਕਿ ਭਾਣਾ ਮਿੱਠਾ ਕਰਕੇ ਮੰਨੋ। ਅਕਸਰ ਭਾਣੇ ਨੂੰ ਸਮਝੋ, ਮੰਨਣਾ ਤੇ ਸਮਝਣਾ ਦੋ ਫਰਕ ਹੈ। ਭਾਣਾ ਸ਼ਬਦ ਦੀ ਵਰਤੋਂ ਕਦੋਂ ਕੀਤੀ? ਜਦੋਂ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬੈਠਣਾ ਪਿਆ। ਪੰਜਵੇਂ ਪਾਤਸ਼ਾਹ ਜਿੰਨਾ ਸ਼ਾਂਤ ਚਿੱਤ ਬੰਦਾ ਧਰਤੀ ਤੇ ਨਹੀਂ ਹੋ ਸਕਦਾ, ਉਹਦੇ ਜਿੰਨਾ ਵਿਦਵਾਨ ਨਹੀਂ ਹੋ ਸਕਦਾ, ਉਹਦੇ ਜਿੰਨਾ ਹਲੀਮੀ ਰੱਖਣ ਵਾਲਾ ਨਹੀਂ ਹੋ ਸਕਦਾ। ਫਿਰ ਵੀ ਤੱਤੀ ਤਵੀ ਤੇ ਬੈਠਣਾ ਪਿਆ, ਤਾਂ ਕਿਉਂ ਪਿਆ? ਅਕਸਰ ਕਹਿੰਦੇ ਆ ਕਿ ਮੁਗਲਾਂ ਨੇ ਜੀ ਉਹਨਾਂ ਨੂੰ ਤੱਤੀ ਤਵੀ ਤੇ ਬਹਾਤਾ ਤੇ ਇੱਕ ਚੰਦੂ ਨਾਂ ਦਾ ਬੰਦਾ ਸੀ, ਉਹ ਚੁਗਲੀਆਂ ਕਰਦਾ ਸੀ, ਕੋਈ ਰਿਸ਼ਤੇ ਦਾ ਰੌਲਾ ਪੈ ਗਿਆ। ਨਾ, ਇਹ ਨਹੀਂ ਸੀ ਕਹਾਣੀ। ਕਹਾਣੀ ਇਹ ਸੀ ਕਿ ਬਾਬੇ ਨਾਨਕ ਦੀ ਬਾਣੀ ਆਈ, ਪੰਜਵੇਂ ਪਾਤਸ਼ਾਹ ਤੱਕ 500 ਵਰ੍ਹਿਆਂ ਦੇ ਜਿਹੜੇ ਹਿੰਦੁਸਤਾਨ ਵਿੱਚ ਪਹੁੰਚੇ ਹੋਏ ਬੰਦੇ ਸਨ, ਰੂਹਾਨੀਅਤ ਦੇ ਪੈਗੰਬਰ ਸਨ, ਉਹਨਾਂ ਦੀ ਬਾਣੀ ਨੂੰ ਇੱਕ ਜਗ੍ਹਾ ਇਕੱਠਾ ਕਰਤਾ। ਇਹ ਬਾਬੇ ਦਾ ਸਭ ਤੋਂ ਵੱਡਾ ਗੁਣ ਸੀ। ਕਿਸੇ ਵੀ ਗ੍ਰੰਥ ਤੇ ਤੁਸੀਂ ਓਨਾ ਭਰੋਸਾ ਨਹੀਂ ਕਰ ਸਕਦੇ ਜਿੰਨਾ ਸੱਚੇ ਪਾਤਸ਼ਾਹ ਗ੍ਰੰਥ ਤੇ ਕਰ ਸਕਦੇ ਹੋ, ਕਿ ਇਹਦੇ ਵਿੱਚ ਤੁਸੀਂ ਸਿਹਾਰੀ ਜਾਂ ਬਿਹਾਰੀ ਇੱਧਰ ਉੱਧਰ ਨਹੀਂ ਕਰ ਸਕਦੇ। ਦੂਜੇ ਕਿਸੇ ਵੀ ਗ੍ਰੰਥ ਦਾ ਨਹੀਂ ਪਤਾ ਕਿ ਉਹ 'ਚ ਕਿੰਨਾ ਸੱਚ ਹੈ, ਕਿੰਨੀ ਮਿਲਾਵਟ ਹੈ, ਉਹ ਗੱਲ ਹੋਈ ਹੈ ਜਾਂ ਨਹੀਂ ਹੋਈ। ਇਹ ਜਿਹੜੀ ਸੱਚ ਦੀ ਗੱਲ ਜਦੋਂ ਉਸ ਵਕਤ ਇੱਕ ਤਾਂ ਸੀ ਬਾਦਸ਼ਾਹ ਅਕਬਰ, ਉਹ ਤਾਂ ਖੁਰਦਰਾ ਬਾਦਸ਼ਾਹ ਸੀ, ਸ਼ਿਕਾਇਤ ਉਹਦੇ ਕੋਲੇ ਵੀ ਗਈ ਸੀ, ਪਰ ਉਹ ਸਮਝਦਾ ਸੀ, ਉਹਨੇ ਦੀਨ ਇਲਾਹੀ ਧਰਮ ਚਲਾਤਾ, ਭਾਈਚਾਰਾ ਬਣਾ ਕੇ ਰੱਖਿਆ ਸੀ, ਦੁਨੀਆ ਦਾ ਵੱਡਾ ਰਾਜ ਪ੍ਰਾਪਤ ਕਰ ਲਿਆ ਸੀ ਔਰ ਤੁਹਾਨੂੰ ਅਮੀਰ ਕੀਤਾ ਸੀ ਉਹਨੇ। ਪਰ ਉਹਦਾ ਇੱਕ ਮੁੰਡਾ ਸੀ ਜਹਾਂਗੀਰ, ਫੀਮ ਖਾਣਾ ਪੁੱਤ, ਅਯਾਸ਼ ਵੀ ਬਹੁਤ ਸੀ, ਕੱਟੜਵਾਦੀ ਵੀ ਬਹੁਤ ਸੀ। ਉਹ ਆਪਣੀ ਤੁਜ਼ਕ-ਏ-ਜਹਾਂਗੀਰੀ ਵਿੱਚ ਲਿਖਦਾ ਹੈ, ਉਹਨਾਂ ਦਾ ਕਾਰਨ ਸੱਚੇ ਪਾਤਸ਼ਾਹ ਦਾ ਸ਼ਹੀਦ ਹੋਣ ਦਾ ਕੀ ਸੀ? ਕਾਰਨ ਇਹ ਸੀ, ਤੁਜ਼ਕੇ ਜਹਾਂਗੀਰ ਵਿੱਚੋਂ ਲਿਖਦਾ ਕਿ ਗੁਰੂ, ਕੱਲਾ ਗੁਰੂ ਸ਼ਬਦ ਲਿਖਿਆ, ਅਰਜਨ ਦੇਵ ਨਾਂ ਦਾ ਹਿੰਦੂ ਕਾਫਰ, ਕਿਉਂਕਿ ਪਹਿਲਾਂ ਹਿੰਦੂ ਫਿਰ ਕਾਫਰ, ਜਿਹਨੇ ਆਪਦੀ ਕੂੜ ਦੀ ਦੁਕਾਨ ਗਰਮ ਕਰ ਰੱਖੀ ਸੀ ਤੇ ਮੈਨੂੰ ਬੜੀ ਦੇਰ ਤੋਂ ਰੜਕਦੀ ਸੀ, ਤੇ ਅੱਜ ਜਿਹੜਾ ਮੈਂ ਕੰਮ ਕੀਤਾ ਉਹਨੂੰ ਤੱਤੀ ਤਵੀ ਤੇ ਪਾ ਕੇ ਮੈਂ ਇੱਕ ਸਵਾਬ ਦਾ ਕੰਮ ਕੀਤਾ। ਹੁਣ ਤੁਸੀਂ ਕਹੋ ਜੀ ਵੀ ਹਿੰਦੂ ਕਾਫਰ ਗੁਰੂ ਸਾਹਿਬ ਨੂੰ ਕਹਿੰਦਾ, ਕਾਰਨ ਇਹ ਸੀ ਕਿ ਗੁਰੂ ਸਾਹਿਬ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਕਰਤੀ, ਯਾਦ ਰੱਖਿਓ ਦੁਨੀਆ ਦੇ ਵਿੱਚ ਜਦੋਂ ਧਰਮ ਇੱਕ ਸਥਾਪਿਤ ਹੋ ਜਾਂਦਾ ਹੈ, ਉਹਦਾ ਤੀਰਥ ਬਣ ਜਾਂਦਾ ਹੈ, ਉਹਦਾ ਗ੍ਰੰਥ ਬਣ ਜਾਂਦਾ ਤੇ ਪੀਰ ਬਣ ਜਾਂਦਾ। ਜਦੋਂ ਤਿੰਨ ਚੀਜ਼ਾਂ ਪੂਰੀਆਂ ਹੋ ਜਾਣ ਨਾ, ਉਸ ਤੋਂ ਬਾਅਦ ਉਹ ਰਾਜ ਸੱਤਾ ਤੇ ਕਾਬਜ਼ ਹੁੰਦਾ ਹੈ। ਯਾਦ ਰੱਖਿਓ, ਗੁਰੂ ਸਾਹਿਬ ਦੇ ਗ੍ਰੰਥ ਰਚਣ ਤੋਂ ਬਾਅਦ ਜਿਹੜਾ ਰਾਜ ਸੱਤਾ ਤੇ ਕਾਬਜ਼ ਹੋਣਾ ਸੀ, ਤੇ ਰਾਜ ਸੱਤਾ ਦੇ ਉਸ ਵਕਤ ਕਿਹਦੇ ਕੋਲੇ ਸੀ? ਮੁਗਲਾਂ ਕੋਲੇ, ਬਾਬਰ ਦੀਆਂ ਕੋਲੇ। ਤੇ ਕੁਦਰਤੀ ਗੱਲ ਹੈ ਉਹ ਸੱਤਾ ਨੂੰ ਉਹ ਸਹਿਣ ਨਹੀਂ ਕਰ ਸਕਦੇ ਸੀ। ਇਸ ਕਰਕੇ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ, ਪਰ ਤੱਤੀ ਤਵੀ ਦਾ ਸੇਕ ਜਰਨਾ ਉਹਨਾਂ ਨੇ ਮਨਜ਼ੂਰ ਕੀਤਾ। ਇਹ ਹੈ ਭਾਣਾ ਸਮਝਣਾ ਤੇ ਮੰਨਣਾ ਤੇ ਭਾਣਾ ਜਰਨਾ, ਇਹ ਤਿੰਨ ਸ਼ਬਦ ਹੈ। ਇਹ ਅਸੀਂ ਇਹਦੇ ਦਿਮਾਗ 'ਚ ਰੱਖੀਏ, ਫਿਰ ਅਸੀਂ ਸਮੇਂ ਦੇ ਹਾਣ ਦੇ ਹੋਵਾਂਗੇ। ਸਾਹਿਬ ਸਿੰਘ ਇਹਨਾਂ ਗੱਲਾਂ ਨੂੰ ਬੜੀਆਂ ਬਰੀਕੀ ਨਾਲ ਸਮਝਦਾ ਔਰ ਆਪਣੇ ਮੀਡੀਆ ਰਾਹੀਂ ਆਪਣੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਦਾ। ਆਪਾਂ ਇੱਥੇ ਗੁਰੂ ਰੂਪ ਸਾਧ ਸੰਗਤ ਬੈਠੇ ਹਾਂ, ਆਪਾਂ ਚੇਤਨਾ ਚਾਹੀਏ, ਨਹੀਂ ਤਾਂ ਸਰਕਾਰੀ ਜਿਹੜਾ ਸਰਕਾਰ ਦਾ ਧੰਦਾ ਜੋ ਹੋ ਗਿਆ, ਕੋਈ ਵੀ ਸਰਕਾਰ ਹੈ, ਪਾਰਟੀਆਂ ਤੇ ਸਰਕਾਰ ਦਾ ਧੰਦਾ ਲੋਕ ਵਿਰੋਧੀ ਹੈ। ਲੋਕ ਵਿਰੋਧੀ ਇੰਨਾ ਕਿ ਉਹਨਾਂ ਨੂੰ ਆਪਣੇ ਨਾਲ ਕੋਈ ਮੋਹ ਨਹੀਂ। ਆਪਾਂ ਜਿਹੜੀ ਮਰਜ਼ੀ ਮੌਤ ਮਰੀਏ, ਸਮਾਂ ਇਹ ਗਿੱਧਾ ਪਾਉਂਦੇ ਆ ਉਲਟਾ। ਤੁਹਾਡੀ ਚੇਤਨਾ ਸਮਾਂ ਆ ਗਿਆ, ਪਿੰਡ ਦੀ ਫਿਰਨੀ ਤੇ ਖੜ ਜਾਓ, ਗੁਰਦੁਆਰਾ ਸਾਹਿਬ ਕੋਲੇ ਖੜ ਜਾਓ, ਧਰਮਸ਼ਾਲਾ ਕੋਲੇ ਖੜ ਜਾਓ। ਜਦੋਂ ਕੋਈ ਮੁਕਤਸਰੀ ਕੁੜਤਾ ਪਜਾਮਾ ਪਾ ਕੇ, ਮੈਨੂੰ ਸ਼ਬਦ ਖਾਸ ਕਹਿਣਾ ਪੈ ਰਿਹਾ, ਮੁਕਤਸਰੀ ਕੁੜਤਾ ਪਜਾਮਾ ਪਾ ਕੇ, ਇਹ ਉਹ ਹੈ ਜਿਹਦੇ ਪਾਉਣ ਤੋਂ ਬਾਅਦ ਨਾ ਵਲ ਪੈਂਦਾ ਨਾ ਮੈਲਾ ਹੁੰਦਾ, ਚਮਕਦੇ ਬਹੁਤ ਹੈ, ਅੰਦਰ ਬੰਦਾ ਖੋਟੇ ਤੋਂ ਖੋਟਾ ਤੇ ਕਾਲੀ ਤੋਂ ਕਾਲੀ ਕਰਤੂਤ ਕਰਨ ਵਾਲਾ ਕੁੜਤੇ ਪਜਾਮੇ ਚ ਹੁੰਦਾ, ਤੇ ਇੱਥੇ ਆਪਣੇ ਪਿੰਡ ਚ ਆ ਕੇ ਕਹਿੰਦਾ ਜਾਂ ਪੰਥ ਨੂੰ ਖਤਰਾ, ਜਾਂ ਦੇਸ਼ ਨੂੰ ਖਤਰਾ, ਜਾਂ ਦੀਨ ਨੂੰ ਖਤਰਾ, ਜਾਂ ਧਰਮ ਨੂੰ ਖਤਰਾ। ਬਿਲਕੁਲ ਭਾਈ ਕੋਈ ਖਤਰਾ ਨਹੀਂ, ਖਤਰਾ ਆਪਾਂ ਨੂੰ ਹੈ। ਆਪਣੇ ਬੱਚਿਆਂ ਨੂੰ ਨਸ਼ਿਆਂ 'ਚ ਇਹਨਾਂ ਨੇ ਪਾਇਆ, ਆਪਣੇ ਬੱਚਿਆਂ ਨੂੰ ਉਜਾੜਿਆ ਇਹਨਾਂ ਨੇ, ਆਪਣੇ ਬੱਚਿਆਂ ਦਾ ਭਵਿੱਖ ਇਹਨਾਂ ਨੇ ਖਰਾਬ ਕੀਤਾ, ਆਪਣੇ ਬੱਚਿਆਂ ਦੀ ਵਿੱਦਿਆ ਇਹਨਾਂ ਨੇ ਖੋਹੀ ਹੈ, ਆਪਣਾ ਇਲਾਜ ਇਹਨਾਂ ਨੇ ਖੋਹਿਆ, ਰੁਜ਼ਗਾਰ ਕੋਈ ਨਹੀਂ ਦਿੱਤਾ, ਸਤਿਕਾਰ ਕੋਈ ਨਹੀਂ ਦਿੱਤਾ, ਭਾਈਚਾਰਾ ਖਤਮ ਕੀਤਾ, ਫਿਰਕਾ ਪ੍ਰਸਤੀ ਪੈਦਾ ਕੀਤੀ ਹੈ। ਤੇ ਅੱਜ ਇਹਨਾਂ ਚੀਜ਼ਾਂ ਦਾ ਤੁਸੀਂ ਜਵਾਬ ਪਿੰਡ 'ਚ ਮੰਗ ਲਿਓ ਆਉਣ ਵਾਲਿਆਂ ਦਾ। ਤੇ ਇੰਨਾ ਕੁ ਕਹਿਣਾ ਪਿਆਰ ਨਾਲ ਵੀ ਭਾਈ ਸਾਹਿਬ, ਪਿਛਲੇ 2 ਸਾਲ 'ਚ ਆਪਾਂ ਕੀ ਕੀਤਾ? ਜਿਹੜੇ ਵੱਡੇ ਆਉਣਗੇ ਉਦੋਂ ਪਿਛਲੇ, ਉਹਨੂੰ ਪੁੱਛੇ, ਤੁਸੀਂ 15-15 ਸਾਲਾਂ 'ਚ ਕੀ ਕੀਤਾ? ਸਵਾਲ ਤੁਹਾਡਾ ਹੋਊ, ਇਹਨਾਂ ਨੂੰ ਜਵਾਬ ਨਹੀਂ ਆਉਣਾ। ਜਦੋਂ ਜਵਾਬ ਨਾ ਆਇਆ, ਫਿਰ ਤੁਸੀਂ ਕਹੋ ਵੀ ਬੰਦੇ ਦੇ ਪੁੱਤ ਬਣ ਕੇ ਕੰਮ ਕਰੋਗੇ ਤਾਂ ਵੋਟ ਪੈ ਸਕਦੀ ਹੈ, ਨਹੀਂ ਬਿਲਕੁਲ ਬਿਨਾਂ ਚਾਹ ਪੀਤੇ ਬਾਹਰ ਕੱਢ ਦਿਓ ਪਿੰਡ ਚੋਂ। ਫਿਰ ਇਹਨਾਂ ਨੂੰ ਪਤਾ ਲੱਗੂ। ਇਹ ਬਿਲਕੁਲ ਇਹਨਾਂ ਦਾ ਪੰਜਾਬ ਦੀ ਧਰਤੀ ਨਾਲ ਕੋਈ ਮੋਹ ਨਹੀਂ, ਜਿਹੜਾ ਮਰਜ਼ੀ ਬੰਦਾ ਆ ਜਾਏ। ਕਿਵੇਂ ਵੇਖੋ ਪਾਰਟੀਆਂ ਛੜੱਪੇ ਮਾਰ ਮਾਰ ਕੇ ਜਾ ਰਹੀਆਂ ਨਾ, ਕੋਈ 30 ਸਾਲ ਦਾ ਸੀ, ਕੋਈ ਕਿਸੇ ਪਾਰਟੀ 'ਚ, ਕੋਈ ਕਿਸੇ ਪਾਰਟੀ 'ਚ, ਕੋਈ ਕਿਸੇ ਪਾਰਟੀ 'ਚ, ਕੋਈ ਕਿਸੇ ਪਾਰਟੀ 'ਚ। ਇਹਨਾਂ ਨੂੰ ਗੱਦੀ ਚਾਹੀਦੀ ਹੈ, ਰਾਜ ਗੱਦੀ ਚਾਹੀਦੀ ਹੈ, ਪੈਸਾ ਚਾਹੀਦਾ, ਤੇ ਪੰਜਾਬ ਦੇ ਵਿੱਚ ਭਾਈਚਾਰਾ, ਅਮਨ ਤੇ ਤਰੱਕੀ ਬਿਲਕੁਲ ਨਹੀਂ ਚਾਹੀਦੀ। ਤੇ ਤੁਸੀਂ ਇਹਨਾਂ ਨੂੰ ਉੱਠ ਕੇ ਸਬਕ ਸਿਖਾਓ, ਤਾਂ ਆਪਾਂ ਸਮਝਾਂਗੇ ਵੀ ਜਿਹੜਾ ਗੁਰਾਂ ਦੀ ਬਾਣੀ ਨੂੰ ਸੁਣ ਕੇ ਆਪਾਂ ਇੱਕ ਮਨ ਬਣਾਈਏ। ਤੇ ਇਹ ਸੱਚੀ ਸ਼ਰਧਾਂਜਲੀ ਹੈ ਜਿਹੜੀ, ਤੇ ਅਰਦਾਸ ਦੀ ਜਿਹੜੀ ਹੈ, ਲੋਕ ਸੁਖੀਏ ਪਰਲੋਕ ਸੁਹੇਲੇ ਹੋਣ ਦੀ, ਤਾਂ ਇਹ ਕਾਮਯਾਬ ਹੋਊਗੀ। ਇਸ ਤੋਂ ਅੱਗੇ ਮੈਂ ਹੋਰ ਥੋੜਾ ਸਮਾਂ ਨਾ ਲਵਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।